ਦੋਸਤੋ, ਆਹ ਜਿਹੜੀ ਦੇਖਦੇ ਪਏ ਹੋ, ਇਹ ਹੈਗੀ ਏ ਪੈਰਿਸ ਨੌ ਦੀ ਮਸ਼ਹੂਰ ਗੈਲਰੀ, ਗੈਲਰੀ ਲਾ ਫਾਇਤ, ਜਿੱਥੇ ਸਾਰਿਆਂ ਸਾਰੇ ਮਹਿੰਗੇ ਸਟੋਰ ਨੇ। ਉਹ ਬਾਈ, ਬਿਲਡਿੰਗ ਦੇਖੋ ਅੰਦਰੋਂ ਕਿੰਨੀ ਸੋਹਣੀ ਹੈ। ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ। ਸਵਾਗਤ ਕਰਦਾ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਵਿੱਚ। ਮੈਂ ਹਾਂ ਇਸ ਟਾਈਮ ਪੈਰਿਸ, ਪੈਰਿਸ ਨੌ, ਤੇ ਮੇਰੇ ਪਿੱਛੇ ਜੋ ਦੇਖ ਰਹੇ ਹੋ ਉਹ ਹੈਗੀ ਹੈ ਗੈਲਰੀ ਲਾ ਫਾਇਤ, ਜਿਹੜੀ ਕਿ ਮਸ਼ਹੂਰ ਗੈਲਰੀ ਹੈ ਫਰਾਂਸ ਦੀ, ਪੈਰਿਸ ਦੀ, ਤੇ ਇਹ ਪੈਂਦੀ ਹੈ ਨੌ ਪੈਰਿਸ 'ਚ। ਤੇ ਜਿਹੜਾ ਅੱਜ ਆਪਾਂ ਕਰਾਂਗੇ ਪੂਰਾ ਕਵਰ ਨੌ ਪੈਰਿਸ। ਤੇ ਆਓ ਸ਼ੁਰੂ ਕਰਨੇ ਆ ਫਿਰ ਨੌ ਪੈਰਿਸ। ਇਹ ਜੋ ਗਲੀ ਦੇਖਦੇ ਪਏ ਤੁਸੀਂ, ਇਹ ਸੱਜੇ ਪਾਸੇ ਇੱਧਰ ਆ ਬਿਲਡਿੰਗ, ਇਹ ਵੀ ਸਾਰੀ ਹੈਗੀ ਜਿਹੜੀ ਗੈਲਰੀ, ਅੰਦਰ ਹੈਗੀਆਂ ਸਾਰੀਆਂ ਦੁਕਾਨਾਂ, ਸ਼ੋਪਾਂ, ਮਹਿੰਗੀ ਮਹਿੰਗੀ ਸ਼ੋਪਾਂ ਜਿਹੜੀਆਂ। ਤੇ ਆ ਇੱਧਰ ਇਹੋ ਜਿਹਾ ਬਿਲਡਿੰਗ, ਤੇ ਆਹ ਪਿੱਛੇ ਹੈਗਾ ਜਿਹੜਾ, ਇਹ ਹੈਗਾ ਪੈਲਸ ਗਾਰਨੀਏ। ਇਹ ਦੋਸਤੋ ਸਾਰਾ ਹੈਗਾ ਮੋਲ ਟਾਈਪ ਕਹਿ ਲਓ, ਸਾਰੀਆਂ ਅੰਦਰ ਦੁਕਾਨਾਂ ਨੇ, ਸ਼ੋਪਾਂ ਨੇ, ਮਹਿੰਗੀਆਂ ਮਹਿੰਗੀਆਂ ਸ਼ੋਪਾਂ ਨੇ। ਤੇ ਉੱਪਰ ਜਿਹੜੀ ਆ ਹੈਗੀ ਹੈ, ਉੱਪਰ ਬਣੀ ਹੈ, ਫਰੈਂਚ 'ਚ ਕਹਿੰਦੇ ਨੇ ਤੇਰਾਸ, ਜਿਹੜੀ ਉੱਪਰ ਬਣੀ ਹੈ, ਉੱਪਰ ਖਾਲੀ ਏ। ਤੁਸੀਂ ਉੱਪਰ ਜਾ ਕੇ ਤੇ ਪੈਰਿਸ ਦਾ ਵਿਊ ਲੈ ਸਕਦੇ ਹੋ। ਉੱਪਰ ਜਿਹੜਾ ਲੋਕੀ ਖੜੇ ਨੇ ਦੇਖਦੇ ਹੋਣੇ ਤੁਸੀਂ। ਮੈਂ ਜ਼ੂਮ ਕਰਕੇ ਥੋੜ੍ਹਾ ਜਿਹਾ ਦਿਖਾਨਾ ਜਿੱਦਾਂ ਲੋਕੀ ਉੱਪਰ ਰੋਡ ਪਾਰ ਕਰਕੇ ਤੇ ਫਿਰ ਆਪਾਂ ਜਾਂਦੇ ਹਾਂ ਦੂਜੇ ਪਾਸੇ ਤੇ ਕਰਨੇ ਆ ਐਂਟਰੀ ਬਿਲਡਿੰਗ 'ਚ। ਤੁਸੀਂ ਸ਼ਾਇਦ ਦੇਖਿਆ ਹੋਵੇ ਵੀਡੀਓ 'ਚ ਕਿ ਜਿਹੜੀ ਗੈਲਰੀ ਲਾ ਫਾਇਤ ਦੀ ਬਿਲਡਿੰਗ ਜਿਹੜੀ ਦਿਖਾਉਂਦੇ ਨੇ, ਬਹੁਤ ਸੋਹਣੀ ਅੰਦਰੋਂ। ਜਾਂਦੇ ਹਾਂ ਉੱਥੇ, ਦੇਖਦੇ ਹਾਂ ਐਂਟਰੀ ਕਰਕੇ। ਆਹ ਦੇਖੋ ਬਾਈ, ਸਾਹਮਣੇ ਇਹ ਬਿਲਡਿੰਗਾਂ ਦੇ ਵਿੱਚੋਂ ਇਹਨਾਂ ਨੇ ਰਸਤਾ ਕੱਢਿਆ ਉੱਪਰੋਂ, ਫਸਟ ਫਲੋਰ ਤੋਂ ਇੱਕ ਬਿਲਡਿੰਗ ਤੋਂ ਦੂਜੀ ਬਿਲਡਿੰਗ ਜਾਣ ਵਾਸਤੇ। ਤੇ ਇੱਧਰ ਹੈਗੀ ਹੈ ਐਂਟਰੀ ਵੀ, ਇੱਧਰ ਵੀ ਜਿਹੜੀ ਐਂਟਰੀ ਹੈਗੀ ਹੈ ਉਹ ਗੈਲਰੀ ਦੀ, ਤੇ ਅੰਦਰ ਹੈਗੇ ਨੇ ਜਿਹੜੇ ਸਟੋਰ ਤੇ ਕੁਛ ਇਹੋ ਜਿਹਾ ਦਿਖਦਾ। ਦੇਖੋ, ਰਸ਼ ਕਾਫੀ ਹੁੰਦਾ ਇੱਥੇ ਗਰਮੀਆਂ 'ਚ ਵੀ, ਸਿਆਲਾਂ 'ਚ ਵੀ। ਤੇ ਸਿਆਲਾਂ ਵਿੱਚ ਖਾਸ ਕਰ ਜਿਹੜੇ ਤੁਸੀਂ ਆਹ ਦੇਖਦੇ ਪਏ ਹੋ, ਸਿਆਲਾਂ ਵਿੱਚ ਇੱਥੇ ਨਾ ਬਹੁਤ ਜ਼ਿਆਦਾ ਲਾਈਟਿੰਗ ਹੁੰਦੀ ਹੈ, ਜਦੋਂ ਖਾਸ ਕਰ ਕ੍ਰਿਸਮਸ ਦੇ ਮੌਕੇ 'ਤੇ। ਤੇ ਲਾਈਟਿੰਗ ਲੋਕੀ ਦੇਖਣ ਦੂਰੋਂ ਦੂਰੋਂ ਪੂਰੇ ਵਰਲਡ 'ਚੋਂ ਆਉਂਦੇ ਨੇ, ਕਿਉਂਕਿ ਇਹਨਾਂ ਬਹੁਤ ਸ਼ਿੰਗਾਰਿਆ ਹੁੰਦਾ। ਤੇ ਹਰ ਜਿਹੜਾ ਸ਼ੀਸ਼ੇ ਦੇ ਦੇ ਹਰ ਸ਼ੀਸ਼ੇ ਦੇ ਵਿੱਚ ਵੱਖਰੇ ਵੱਖਰੇ ਡੈਕੋਰੇਸ਼ਨ ਹੁੰਦੀ ਹੈ ਇੱਥੇ।
Ah non, ils viennent, ah non, ils viennent.
ਇਹ ਸਾਰਾ ਹੈਗਾ ਦੋਸਤੋ ਨੌ ਪੈਰਿਸ। ਜਿਹੜੀ ਆਹ ਗਲੀ ਦੇਖਦੇ ਪਏ ਇੱਧਰ ਮੇਰੇ ਸੱਜੇ ਪਾਸੇ, ਇਹ ਚਲੀ ਜਾਂਦੀ ਸਿੱਧੀ, ਇਹਨੂੰ ਕਹਿੰਦੇ ਰੂਈ ਲਾਫਾਇਤ। ਇਹ ਜਾਂਦੀ ਸਿੱਧੀ ਪੈਰਿਸ ਦਸ ਨੂੰ, ਜਿੱਥੇ ਹੈਗੀਆਂ ਸਾਰੀਆਂ ਸ਼ੋਪਾਂ, ਇੰਡੀਅਨ ਸ਼ੋਪਾਂ, ਜਿਹਨੂੰ ਕਹਿ ਦਿੰਦੇ ਆਪਾਂ ਗਾਰਦੀ ਨੋਟ ਲਾ ਸ਼ਪਲ। ਤੇ ਇੱਧਰੋਂ ਇੱਧਰ ਸਾਰਾ ਨੌ ਪੈਰਿਸ ਆਹ ਹੈਗੀ ਗੈਲਰੀ ਲਾਫਾਇਤ। ਤੇ ਆਹ ਸਾਹਮਣੇ ਜਿਹੜੀ ਸੜਕ ਸਾਰੀ ਜਿਹੜੀ ਜਾਂਦੀ ਪਈ ਸੜਕ, ਰੋਡ ਜਿਹੜਾ ਜਾਂਦਾ ਪਿਆ, ਇਹਨੂੰ ਕਹਿੰਦੇ ਨੇ ਬੁਲਵਾ ਓਸਮਨ। ਤੇ ਸਾਹਮਣੇ ਇਹੀ ਸਾਰੀ ਗੈਲਰੀ ਜਿਹੜੀ ਉਹ ਜਾ ਕੇ ਦੂਰ ਤੱਕ ਇਹੀ ਗੈਲਰੀ ਹੈ ਤੇ ਜਿਹੜੇ ਸਾਰੇ ਸਟੋਰ ਨੇ। ਤੇ ਇਹ ਘੱਟੋ ਘੱਟ ਚਾਰ ਪੰਜ ਮੰਜ਼ਲਾਂ ਤੇ ਇੱਦਾਂ ਹੀ ਹੈ ਬਿਲਡਿੰਗਾਂ, ਸੱਜੇ ਪਾਸੇ ਵੀ ਤੇ ਖੱਬੇ ਪਾਸੇ ਵੀ ਸਾਰੇ ਸਟੋਰ ਨੇ। ਤੇ ਦੋਸਤੋ ਕਰਨੇ ਆ ਅੰਦਰ ਐਂਟਰੀ ਤੇ ਦੇਖਦੇ ਆ ਅੰਦਰੋਂ ਕਿੱਦਾਂ ਦੀ ਦਿਖਦੀ ਹੈ ਗੈਲਰੀ। ਆ ਗਈ ਬਾਈ ਐਂਟਰੀ ਅੰਦਰ ਦੀ, ਕਰਨੇ ਆ enter.
Et ceux derrière, allez, on vient, bonjour, bonsoir. Allez, venez voir.
ਤੇ ਦੇਖੋ ਅੰਦਰ ਇਹੋ ਜਿਹੀ ਐਂਟਰੀ, ਸਾਰੇ ਸਟੋਰ ਨੇ। ਇਹ ਸਾਰਾ ਅੰਦਰ ਜਿਹੜੇ ਸਟੋਰ ਨੇ, ਮਹਿੰਗੇ ਮਹਿੰਗੇ ਸਟੋਰ ਨੇ। ਤੇ ਕੁਛ ਤੁਹਾਨੂੰ ਦਿਖਾਉਣਾ ਵਾ ਜਿਹਨੇ ਕੀਮਤਾਂ। ਆਹ ਦੇਖੋ ਜਿਹੜੇ ਛੱਲੇ ਨੇ, ਇਹਨਾਂ ਦੀ ਕੀਮਤਾਂ ਤਿੰਨ ਸੌ ਚਾਲੀ, ਇੱਕ ਸੌ ਵੀਹ ਯੂਰੋ। ਤੇ ਕਾਫੀ ਮਹਿੰਗਾ ਜਿਹੜਾ ਇਹ ਗੈਲਰੀ ਲਾਫਾਇਤ। ਲੋਕੀ ਬਹੁਤ ਆਉਂਦੇ ਨੇ, ਬਹੁਤ ਸ਼ੋਪਿੰਗ ਹੁੰਦੀ ਇੱਥੇ। ਇਸ ਇਹ ਸਾਰਾ ਬਾਈ ਹੈਗਾ ਥੱਲੇ ਤੇ ਇਹਦੇ ਦੇ ਉੱਪਰ ਵੀ ਸਾਰੀਆਂ ਮੰਜ਼ਿਲਾਂ ਤੇ ਜਿਹੜੇ ਉਹ ਸਟੋਰ ਹੀ ਸਟੋਰ ਨੇ। ਹਰ ਇੱਕ ਮਾਰਕ ਤੁਹਾਨੂੰ ਤਕਰੀਬਨ ਇੱਥੇ ਮਿਲ ਹੀ ਜਾਏਗਾ। ਤੇ ਦੋਸਤੋ ਮੈਂ ਕਰ ਗਿਆ ਅੰਦਰ ਐਂਟਰੀ ਤੇ ਹੁਣ ਮੈਂ ਖੜਾ ਵਾਂ ਗੈਲਰੀ ਲਾਫਾਇਤ ਜਿਹੜੀ ਇਹਦੀ ਬਿਲਡਿੰਗ ਕੂਪਲ 'ਚ। ਤੇ ਦੇਖੋ ਕਿੰਨੀ ਸੋਹਣੀ ਬਿਲਡਿੰਗ ਬਣਾਈ ਹੈ, ਤੁਹਾਨੂੰ ਮੈਂ ਸ਼ੋਰਟ ਪਾ ਦਾਂਗਾ। ਇਹ ਜਿਹੜੀ ਬਿਲਡਿੰਗ ਹੈ ਤੁਸੀਂ ਦੇਖਦੇ ਹੁੰਦੇ ਹੋ ਜਾਂ ਵੀਡੀਓ 'ਚ ਤੇ ਜਾਂ ਫੋਟੋ 'ਚ ਦੇਖ ਦੇਖੀ ਹੋਣੀ ਜੀ, ਗੈਲਰੀ ਲਾਫਾਇਤ ਜਦੋਂ ਸਰਚ ਕਰੋਗੇ ਤੁਹਾਨੂੰ ਇਹ ਵੀਡੀਓ ਜ਼ਰੂਰ, ਇਹ ਫੋਟੋ ਜ਼ਰੂਰ ਸ਼ੋਅ ਹੁੰਦੀ ਹੈ। ਤੇ ਕੁਛ ਇਹੋ ਜਿਹਾ ਬਾਈ ਦਿਖਦੀ ਏ ਬਿਲਡਿੰਗ। ਤੇ ਥੱਲੇ ਇਹਨਾਂ ਦੇ ਸਟੈਂਡ ਲੱਗੇ ਨੇ, ਸਟੈਂਡ ਹੈਗੇ ਨੇ ਪਰਫਿਊਮਾਂ ਦੇ ਤੇ ਮੇਕਅਪ ਦੇ ਸਮਾਨ ਦੇ। ਰਸ਼ ਬਹੁਤ ਜ਼ਿਆਦਾ, ਉੱਪਰ ਵੀ ਜਾ ਸਕਦੇ, ਉੱਪਰ ਵੀ ਜਾਂਦਾ ਮੈਂ।
ਤੇ ਦੋਸਤੋ, ਮੈਂ ਹੁਣ ਪਹੁੰਚ ਗਿਆ ਵਾਂ ਤੀਜੀ ਮੰਜ਼ਿਲ ਤੇ ਲਾ ਫਾਇਤ ਦੀ, ਤੇ ਮੇਰੇ ਪਿੱਛੇ ਦੇਖਦੇ ਪਏ ਹੋ, ਇੱਥੇ ਚੜ੍ਹ ਕੇ ਪਿੱਛੇ ਸਾਰੇ ਫੋਟੋ ਕਰਾਉਂਦੇ ਪਏ ਨੇ ਵਿੱਚ ਜਿਹੜੇ ਦਿਖਾਇਆ ਸੀ ਤੁਹਾਨੂੰ ਥੱਲੋਂ, ਪਰ ਇੱਥੇ ਕਾਫੀ ਲਾਈਨ ਲੱਗੀ ਉੱਪਰ ਜਾਣ ਵਾਸਤੇ। ਤੇ ਇਹੋ ਜਿਹੀ ਦਿਖਦੀ ਤੀਜੀ ਮੰਜ਼ਿਲ ਤੋਂ ਜਿਹੜੀ ਗੈਲਰੀ, ਦੇਖੋ ਬਹੁਤ ਸੋਹਣੀ ਹੈ। ਤੇ ਆਹ ਜਿਹੜੇ ਇੱਧਰ ਲੋਕੀ ਫੋਟੋਆਂ ਕਰਾਉਂਦੇ ਪਏ ਨੇ ਚੜ੍ਹ ਕੇ। ਬਾਈ ਗੱਲ ਕਰੀਏ ਇਹ ਗੈਲਰੀ ਲਾ ਫਾਇਤ ਦੀ, ਤੇ ਇੱਕ ਸਾਲ ਦੇ ਇਹਦੇ ਹੈਗੇ ਨੇ ਵਿਜ਼ਟਰ ਜਿਹੜੇ ਤੇਤੀ ਮਿਲੀਅਨ, ਸ਼ਾਇਦ ਜ਼ਿਆਦਾ ਹੀ ਹੋਣ। ਤੇ ਜਿਹੜੀ ਇੱਥੇ ਇਨਕਮ ਹੈ ਉਹ ਹੈਗੀ ਇੱਕ ਪੁਆਇੰਟ ਅੱਠ ਮਿਲੀਅਰਦ, ਮਿਲੀਅਰਡ ਜਿਹੜੇ ਕਹਿੰਦੇ ਨੇ ਮਿਲੀਅਰਡ ਯੂਰੋ ਸਾਲ ਦੇ। ਤੇ ਇੱਥੇ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ, ਦੁਨੀਆ ਦਾ ਸਭ ਤੋਂ ਮਹਿੰਗੇ ਤੋਂ ਮਹਿੰਗਾ ਸਟੋਰ ਇੱਥੇ ਹੈਗਾ। ਉਹ ਇੱਥੇ ਲਿਫਟ ਵੀ ਲੱਗੀ ਹੈ ਤੇ ਐਸਕੇਲੇਟਰ ਵੀ ਹੈ ਨੇ, ਪਰ ਆਪਾਂ ਪੌੜੀਆਂ ਚੜ੍ਹ ਕੇ ਜਾਂਦੇ ਹਾਂ ਉੱਪਰ। ਆਹ ਨੇ ਪੌੜੀਆਂ ਉੱਪਰ ਜਾਣ ਨੂੰ, ਜਾਂਦੇ ਹਾਂ ਉੱਪਰ। ਇਹ ਹੈਗਾ ਬਾਈ ਇੱਥੇ ਜਿਹੜਾ ਫੋਰਥ ਫਲੋਰ, ਚੌਥੀ ਮੰਜ਼ਿਲ ਤੇ ਕੈਥਰੀਨ ਇੱਥੇ ਸਾਰੇ ਹੈਗੇ ਨੇ ਬੂਟਾਂ ਦੀ ਦੁਕਾਨਾਂ, ਸਾਰੇ ਬੂਟ ਬਾਟ ਜਨਾਨੀਆਂ ਦੇ, ਬੰਦਿਆਂ ਦੇ, ਜੈਂਟਸ ਤੇ ਵੂਮਨ ਦੇ। ਦੋਸਤੋ, ਮੈਂ ਹੁਣ ਆ ਗਿਆ ਚੌਥੇ ਫਲੋਰ ਤੇ, ਤੇ ਇਹ ਤੋਂ ਉੱਪਰ ਪੰਜਵਾਂ, ਛੇਵਾਂ ਤੇ ਸੱਤਵੇਂ ਫਲੋਰ ਤੇ ਹੈਗੀ ਹੈ ਜਿਹੜੀ ਇਹ ਉਹ ਉੱਪਰ ਤਿਰਾਸ ਜਿਹਨੂੰ ਕਹਿੰਦੇ ਨੇ, ਲਾਸਟ ਫਲੋਰ ਤੇ ਜਾਂਦੇ ਹਾਂ ਉੱਥੇ, ਉੱਥੋਂ ਸਾਰਾ ਵਿਊ ਦਿਖਦਾ ਪੈਰਿਸ ਦਾ, ਤੇ ਦੇਖਦੇ ਹਾਂ ਉੱਪਰ। ਇਹ ਆ ਗਿਆ ਫਿਫਥ ਫਲੋਰ, ਇੱਥੇ ਸਾਰੇ ਹੈਗੇ ਨੇ ਬੱਚਿਆਂ ਵਾਸਤੇ ਟੋਇਸ, ਖਿਡੌਣੇ, ਕਾਫੀ ਸੋਹਣਾ ਮਾਹੌਲ ਹੈ। ਤੇ ਆਹ ਆ ਗਈ ਛੇਵੀਂ ਮੰਜ਼ਿਲ, ਸਿਕਸਥ ਫਲੋਰ। ਤੇ ਇੱਥੇ ਸਾਰਾ ਹੈਗਾ ਟੂਰਿਜ਼ਮ, ਜਿਹੜਾ ਟੂਰਿਜ਼ਮ ਵਾਸਤੇ ਜਿਹੜਾ ਸਮਾਨ ਚਾਹੀਦਾ, ਬੈਗ ਬੂਗ ਹੈਗੇ, ਸਾਰਾ ਕੁਛ, ਹੈਂਡ ਬੈਗ ਹੋ ਗਏ, ਸਾਰਾ ਕੁਛ ਇੱਥੇ ਹੀ ਹੈ। ਦੇਖੋ ਇੱਦਾਂ ਆ ਗਏ। ਇਹ ਸਾਰਾ ਜਿਹੜਾ ਸੈਕਸ਼ਨ ਹੈ, ਸਾਰਾ ਬੈਗਾਂ ਦਾ ਸੈਕਸ਼ਨ ਹੈ। ਤੇ ਇਹਦੇ ਉੱਪਰ ਪੌੜੀਆਂ ਜਾਂਦੀਆਂ ਨੇ ਤੇ ਰਾਹ ਜਿੱਥੇ ਲਿਖਿਆ ਉੱਪਰ ਜਾਂਦੇ ਹਾਂ ਤੇ ਦੇਖਦੇ ਹਾਂ ਉੱਪਰ। ਮੈਂ ਪਹੁੰਚ ਗਿਆ ਹੁਣ ਸਾਰਿਆਂ ਨਾਲੋਂ ਉੱਪਰ ਤਿਰਾਸ ਤੇ, ਲਾਸਟ ਫਲੋਰ ਤੇ। ਤੇ ਦੇਖੋ ਉੱਪਰੋਂ ਕਾਫੀ ਸੋਹਣਾ ਲੱਗਦਾ ਹੈ।
ਤੇ ਦੋਸਤੋ, ਮੈਂ ਹੁਣ ਲਾ ਫਾਇਤ ਦੇ ਟੋਪ ਫਲੋਰ ਤੇ, ਤੇ ਮੇਰੇ ਪਿੱਛੇ ਆ ਦੇਖੋ ਐਫਲ ਟਾਵਰ, ਜਿਹੜਾ ਮੇਰਾ ਮੇਰੀ ਉਂਗਲੀ ਤੋਂ ਵੱਡੀ ਲੱਗਦੀ ਪਈ। ਤੇ ਇੱਥੋਂ ਸਾਰਾ ਜਿਹੜਾ ਪੈਰਿਸ ਹੈ ਵਿਊ ਕਾਫੀ ਸੋਹਣਾ ਆਉਂਦਾ। ਪਿੱਛੇ ਦੇਖੋ ਲੋਕੀ ਸਾਰੇ ਇਹ ਪੈਰਿਸ ਦੇਖਣ ਹੀ ਆਏ ਸਾਰੇ, ਇੰਨੇ ਲੋਕ ਨੇ ਇੱਥੇ, ਰਸ਼ ਬਹੁਤ ਜ਼ਿਆਦਾ। ਇਹ ਹੈਗਾ ਦੋਸਤੋ ਵਿਊ ਜਿਹੜਾ ਗੈਲਰੀ ਲਾ ਫਾਇਤ ਦੇ ਸਾਰਿਆਂ ਨਾਲੋਂ ਟੋਪ ਫਲੋਰ ਤੋਂ। ਆਹ ਦੇਖੋ, ਕਾਫੀ ਸੋਹਣਾ, ਪੈਰਿਸ ਤੋਂ ਤਕਰੀਬਨ ਸਾਰਾ ਹੀ ਨਜ਼ਰ ਆਉਂਦਾ ਇੱਥੋਂ। ਤੇ ਆਹ ਸਾਹਮਣੇ ਆ ਗਿਆ ਐਫਲ ਟਾਵਰ। ਤੇ ਆਹ ਜਿਹੜੀ ਬਿਲਡਿੰਗ ਉਹਦੇ ਸਾਹਮਣੇ ਦੇਖਦੇ ਪਏ ਤੁਸੀਂ ਗ੍ਰੀਨ ਗ੍ਰੀਨ, ਉਹ ਤੋਂ ਅੱਗੇ ਜਿਹੜੀ ਬਿਲਡਿੰਗ ਉੱਥੇ ਹੈਗਾ ਸੀ ਮਿਊਜ਼ੀਅਮ ਪਿੱਚੀ ਪੈਲੇਸ, ਜਿਹੜਾ ਮੈਂ ਲਾਸਟ ਬਲੌਗ 'ਚ ਦਿਖਾਇਆ ਤੁਹਾਨੂੰ। ਤੇ ਗੱਲ ਕਰੀਏ ਦੋਸਤੋ, ਇਹ ਜਿਹੜੀ ਗੈਲਰੀ ਇਹ ਬਣਨੀ ਸ਼ੁਰੂ ਹੋਈ ਸੀ ਅਠਾਰਾਂ ਸੌ ਤਰਾਨਵੇਂ ਈਸਵੀ ਵਿੱਚ ਤੇ ਬਣ ਕੇ ਇਹ ਤਿਆਰ ਹੋਈ ਅਠਾਰਾਂ ਸੌ ਪਚਾਨਵੇਂ 'ਚ, ਜਿਹੜਾ ਜਿਹੜਾ ਇਨੋਗ੍ਰੇਸ਼ਨ, ਜਿਹੜਾ ਓਪਨਿੰਗ ਜਿਹੜੀ ਅਠਾਰਾਂ ਸੌ ਪਚਾਨਵੇਂ 'ਚ ਹੋਈ ਸੀ। ਮੈਂ ਆ ਗਿਆ ਬਾਹਰ ਦੋਸਤੋ ਗੈਲਰੀ ਲਾ ਫਾਇਤ ਤੋਂ ਤੇ ਅੱਗੇ ਆ ਗਿਆ ਫਰੈਂਤੋਂ। ਇਹ ਸਾਰਾ ਅੱਗੇ ਸ਼ੁਰੂ ਹੋ ਜਾਂਦਾ ਫਰੈਂਤੋਂ, ਜਿਹੜਾ ਇਹਨੂੰ ਹੋ ਗਏ ਇੱਕ ਸੌ ਸੱਠ ਸਾਲ ਬਣੇ ਨੂੰ। ਇਹ ਸਾਰੀਆਂ ਲਾਈਟਾਂ ਇਹਨਾਂ ਨੇ ਲਾਈਟਿੰਗ ਕੀਤੀ, ਕਾਫੀ ਸੋਹਣਾ ਇਹਨਾਂ ਨੇ ਬਣਾਇਆ ਇੱਥੇ ਵੀ। ਤੇ ਆਹ ਹੈਗਾ ਇੱਥੇ ਦਾ ਸਟੇਸ਼ਨ, ਟ੍ਰੇਨ ਸਟੇਸ਼ਨ। ਟ੍ਰੇਨ ਇਹ ਵੀ ਆਉਂਦੀ, ਮੈਟਰੋ ਤਿੰਨ, ਸੱਤ, ਅੱਠ, ਨੌ ਵੀ ਆਉਂਦੀਆਂ। ਤੇ ਨੌ ਪੈਰਿਸ ਹੈਗਾ ਜਿਹੜਾ ਇਹ ਫੈਲਿਆ ਹੋਇਆ ਸਵਾ ਦੋ ਕਿਲੋਮੀਟਰ ਦੇ ਏਰੀਏ ਵਿੱਚ, ਤੇ ਜਿਹੜੀ ਇਹਦੀ ਡੈਂਸਿਟੀ ਹੈਗੀ ਹੈ ਉਹ ਹੈਗੀ ਹੈ ਸਵਾ ਦੋ ਕਿਲੋਮੀਟਰ ਏਰੀਏ ਦੇ ਵਿੱਚ ਜਿਹੜੀ ਪੋਪੂਲੇਸ਼ਨ ਹੈਗੀ ਹੈ ਉਹ ਹੈਗੀ ਹੈ ਅਠਵੰਜਾ ਹਜ਼ਾਰ, ਸਾਢੇ ਅਠਵੰਜਾ ਹਜ਼ਾਰ ਦੀ ਪੋਪੂਲੇਸ਼ਨ ਜਿਹੜੀ ਹੈ ਨੌ ਪੈਰਿਸ ਦੀ ਹੈਗੀ ਹੈ। ਉਹ ਜਿਹੜੀ ਜੀ ਕਾਫੀ ਪੋਪੂਲੇਸ਼ਨ ਹੈ ਮੰਨੀ ਗਈ ਨੌ ਪੈਰਿਸ ਦੀ। ਇੱਧਰ ਵੀ ਸਾਹਮਣੇ ਜਿਹੜੇ ਨੇ ਉਹ ਸਾਹਮਣੇ ਸਟੋਰ ਨੇ, ਮੋਲ ਨੇ। ਤੇ ਆਹ ਵੀ ਜਿਹੜੀ ਆਹ ਸਾਰਾ ਮੋਲ ਬਿਲਡਿੰਗ ਜਿਹੜੀ ਹੈ ਫਰੰਟੋਂ ਦੀ ਹੈ। ਤੇ ਇੱਧਰ ਜਿਹੜੀ ਉਹ ਤੁਸੀਂ ਲਾਸਟ ਲਾਈਟ ਦੇਖਦੇ ਪਏ ਹੋ, ਲਾਸਟ ਗ੍ਰੀਨ ਲਾਈਟ ਦੇਖਦੇ ਪਏ ਜਿਹੜੀ, ਉੱਥੇ ਤੱਕ ਹੈਗਾ ਨੌ ਪੈਰਿਸ, ਜੇ ਲਿਮਿਟ ਨੌ ਪੈਰਿਸ ਦੀ। ਤੇ ਆਪਾਂ ਜਾਂਦੇ ਹੁਣ ਇਸ ਗਲੀ ਵਿੱਚ ਸਾਹਮਣੇ, ਤੇ ਤੁਹਾਨੂੰ ਦਿਖਾਉਣਾ ਵਿਚਲੀਆਂ ਗਲੀਆਂ ਵੀ ਨੌ ਪੈਰਿਸ ਦੀਆਂ। ਤੇ ਮੈਂ ਹੁਣ ਜਾਂਦਾ ਪਿਆ ਇੱਕ ਚਰਚ, ਜਿਹੜੀ ਚਰਚ ਕਾਫੀ ਪੁਰਾਣੀ ਚਰਚ ਹੈ, ਜਿਹਨੂੰ ਕਹਿੰਦੇ ਮੈਦਲਨ, ਉਹ ਵੀ ਦਿਖਾਉਣਾ ਤੁਹਾਨੂੰ।
ਤੇ ਦੋਸਤੋ, ਇੱਕ ਵਾਰ ਫੇਰ ਤੁਹਾਡਾ ਦਿਲੋਂ ਧੰਨਵਾਦ ਕਿ ਤੁਸੀਂ ਮੇਰੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਇੰਨੇ ਲਾਈਕ ਦਿੰਦੇ ਹੋ, ਤੇ ਤੁਹਾਡੇ ਪਿਆਰ ਸਦਕਾ ਹੀ ਜਿਹੜਾ ਮੈਂ ਅੱਗੇ ਵਧ ਰਿਹਾ ਵਾਂ। ਤੇ ਇੱਦਾਂ ਹੀ ਪਿਆਰ ਕਰਦੇ ਰਹੋ, ਮੇਰੀ ਵੀਡੀਓ ਨੂੰ ਲਾਈਕ ਕਰਦੇ ਰਹੋ ਤੇ ਅੱਗੇ ਤੋਂ ਅੱਗੇ ਸ਼ੇਅਰ ਕਰਦੇ ਰਹੋ, ਤੇ ਜਿਹੜੀ ਮੇਰੀ ਵੀਡੀਓ ਅੱਗੇ ਆਉਂਦੀਆਂ ਰਹਿਣ। ਮੈਂ ਹੁਣ ਪਹੁੰਚ ਗਿਆ ਵਾਂ ਪਲਸ ਦੀ ਮੈਡਲਿਨ, ਜਿਹੜੀ ਚਰਚ ਦੇ ਨਾਂ 'ਤੇ ਵੇ। ਤੇ ਆਹ ਸਾਹਮਣੇ ਦੇਖਦੇ ਵੇ ਜਿਹੜੀ ਇਹ ਹੈਗੀ ਹੈ ਚਰਚ ਮੈਡਲਿਨ, ਸ਼ਾਇਦ ਇਹਦਾ ਪਿਛਲਾ ਪਾਸਾ, ਐਂਟਰੀ ਦੂਜੇ ਪਾਸੇ ਹੋਏਗੀ। ਚੱਲਨੇ ਮੈਂ ਐਂਟਰੀ ਵੱਲ ਨੂੰ। ਤੇ ਆਹ ਸਾਹਮਣੇ ਸਾਈਡਾਂ ਜਿਹੜੀ ਦੇਖਦੇ ਪਏ ਹੋ ਗ੍ਰੀਨ ਗ੍ਰੀਨ, ਇਹ ਹੈਗੀਆਂ ਸਾਰੀਆਂ ਫੁੱਲਾਂ ਦੀਆਂ ਦੁਕਾਨਾਂ। ਤੇ ਆਲੇ ਦੁਆਲੇ ਜਿਹੜਾ ਉਹ ਇਸ ਤਰ੍ਹਾਂ ਦਿਖਦਾ ਇਸ ਪਲੱਸ ਦਾ, ਇਸ ਜਗ੍ਹਾ ਦਾ। ਇੱਧਰ ਵੀ ਸਾਰੇ ਰੈਸਟੋਰੈਂਟ ਤੇ ਸਾਰੇ ਸਟੋਰ। ਦੋਸਤੋ, ਲਾਗੇ ਆ ਕੇ ਇੱਦਾਂ ਇਹਨਾਂ ਨੇ ਜਿਹੜੇ ਸਟੈਚੂ ਲੱਗੇ ਨੇ ਸਾਰੇ ਸਾਹਮਣੇ। ਇਹ ਆ ਗਿਆ ਬਾਈ ਚਰਚ ਦਾ ਪਿਛਲਾ ਪਾਸਾ। ਤੇ ਦੇਖਦੇ ਹਾਂ ਖੁੱਲੀ ਕਿ ਨਹੀਂ, ਅੰਦਰ ਜਾਣ ਦਿੰਦੇ ਨੇ। ਜੇ ਅੰਦਰ ਜਾਣ ਦਿੰਦੇ ਨੇ ਫਿਰ ਤੇ ਅੰਦਰ ਜਾ ਕੇ ਜ਼ਰੂਰ ਤੁਹਾਨੂੰ ਦਿਖਾਵਾਂਗਾ ਅੰਦਰੋਂ ਕਿੱਦਾਂ ਦੀ ਦਿਖਦੀ ਹੈ। ਇਹ ਆ ਗਈ ਅੱਗੇ ਐਂਟਰੀ, ਜਾਂਦੇ ਹਾਂ ਅੰਦਰ। ਲੋਕੀ ਥੋੜ੍ਹੇ ਬਹੁਤ ਉੱਪਰ ਹੈਗੇ ਨੇ। ਤੇ ਆਹ ਦਰਵਾਜ਼ਾ ਦੇਖੋ ਤੁਸੀਂ, ਦਰਵਾਜ਼ਾ ਆਪਣਾ ਦੇਖੋ ਕਿੰਨਾ ਪੁਰਾਣਾ ਹੈ ਇਹਦਾ, ਆਹ ਦੇਖੋ। ਇਹ ਅੱਗੇ ਆ ਗਈ ਲਿਫਟ, ਸ਼ਾਇਦ ਲਿਫਟ ਦੇ ਉੱਪਰ ਜਾਣਾ। ਇੱਧਰ ਇਹਨਾਂ ਨੇ ਬੰਦ ਕੀਤਾ, ਰਿਨੋਵੇਸ਼ਨ ਦਾ ਕੰਮ ਚੱਲਦਾ ਹੋਣਾ। ਤੇ ਇੱਧਰ ਵੀ ਬੰਦ ਕੀਤਾ। ਦੇਖਦੇ ਹਾਂ ਲਿਫਟ ਚੱਲਦੀ ਪਈ। ਆ ਗਏ ਲਿਫਟ ਚੋਂ ਬਾਹਰ। ਉਹ ਸ਼ਹਿਰ ਦੇ ਇੱਥੋਂ ਆ ਇੱਦਾਂ। ਤੇ ਆਹ ਸਾਰੇ ਸਾਹਮਣੇ ਜਿਹੜੇ ਇਹਨਾਂ ਨੇ ਬਣਾਏ ਨੇ, ਇੱਧਰ ਕੁਛ ਇਹੋ ਜਿਹਾ ਮਾਹੌਲ ਹੈ ਦੇਖੋ। ਇੱਥੇ ਸ਼ਾਇਦ ਹੁੰਦਾ ਪਿਆ ਵਿਆਹ। ਹਾਂਜੀ, ਚਰਚ ਜਿਹੜੀ ਅੱਜ ਇਹ ਬਿਜ਼ੀ ਚੱਲਦੀ ਪਈ ਹੈ, ਸ਼ਾਇਦ ਅੰਦਰ ਨਹੀਂ ਜਾ ਸਕਦੇ ਕਿਉਂਕਿ ਇੱਥੇ ਵਿਆਹ ਦਾ ਜਿਹੜਾ ਪ੍ਰੋਗਰਾਮ ਹੁੰਦਾ ਪਿਆ। ਤੇ ਦੋਸਤੋ, ਇਹ ਆ ਗਿਆ ਸਾਹਮਣੇ ਵਾਲਾ ਪਾਸਾ ਜਿਹੜਾ ਚਰਚ ਦਾ। ਤੇ ਜਿੱਦਾਂ ਤੁਸੀਂ ਦੇਖਿਆ, ਮੈਂ ਲਿਫਟ ਤੋਂ ਉੱਪਰ ਆਇਆ, ਇੱਥੇ ਹੁੰਦਾ ਪਿਆ ਵਿਆਹ ਅੱਜ, ਕਿਉਂਕਿ ਜਿਹੜੇ ਜ਼ਿਆਦਾਤਰ ਵਿਆਹ ਇੱਥੇ ਸ਼ਨੀਵਾਰ ਹੀ ਜ਼ਿਆਦਾ ਕਰਦੇ ਨੇ। ਤੇ ਅੰਦਰ ਫਿਰ ਮੈਂ ਨਹੀਂ ਜਾਵਾਂਗਾ ਹੁਣ ਕਿਉਂਕਿ ਰਸ਼ ਬਹੁਤ ਜ਼ਿਆਦਾ। ਤੇ ਦੋਸਤੋ, ਗੱਲ ਕਰੀਏ ਇਸ ਚਰਚ ਦੀ ਤੇ ਇਹ ਵੀ ਹੈਗੀ ਏ ਹਿਸਟੋਰੀਕਲ ਚਰਚ, ਜਿਹੜੀ ਸ਼ੁਰੂ ਹੋਈ ਸੀ ਬਣਨੀ ਸਤਾਰਾਂ ਸੌ ਤਰੇਹਠ ਈਸਵੀ ਵਿੱਚ ਤੇ ਬਣ ਕੇ ਤਿਆਰ ਹੋਈ ਅਠਾਰਾਂ ਸੌ ਬਤਾਲੀ ਈਸਵੀ ਵਿੱਚ। ਦੇਖੋ ਕਿੰਨਾ ਟਾਈਮ ਲੱਗ ਗਿਆ ਇਹਨੂੰ। ਤੇ ਜਦੋਂ ਆਇਆ ਪਿਛਲੇ ਪਾਸੇ, ਉਧਰ ਕੰਮ ਚੱਲਦਾ ਪਿਆ ਰਿਨੋਵੇਸ਼ਨ ਦਾ, ਤੇ ਇਹ ਹੈਗਾ ਸਾਹਮਣੇ ਵਾਲਾ ਪਾਸਾ। ਆਹ ਦੇਖੋ ਬਾਈ ਇੱਥੇ ਦਾ ਵਿਆਹ, ਇੱਥੇ ਚਰਚ ਆਰਾਮ ਨਾਲ ਲੋਕ, ਕੋਈ ਬੈਂਡ ਵਾਜਾ ਨਹੀਂ, ਕੁਛ ਨਹੀਂ ਚਰਚ ਦੇ ਬਾਹਰ। ਇੱਥੇ ਇਹਨਾਂ ਨੇ ਬਸ ਆਪਣਾ ਵਿਆਹ ਕਰਕੇ। ਤੇ ਆਹ ਦੇਖੋ ਗੱਡੀ, ਜਿਹੜੀ ਗੱਡੀ 'ਚ ਜਿਹੜੇ ਲਾੜਾ ਤੇ ਲਾੜੀ ਆਏ ਆ ਪੁਰਾਣੀ ਗੱਡੀ 'ਚ। ਦੇਖੋ ਇਹਨਾਂ ਦਾ ਫਿਰ ਫੈਸ਼ਨ ਜਿਹੜਾ ਉਹ ਪੁਰਾਣੀ ਗੱਡੀ ਦਾ ਆ ਗਿਆ ਇੱਥੇ, ਜਿਹੜੇ ਜ਼ਿਆਦਾਤਰ ਹੁਣ ਪੁਰਾਣੀਆਂ ਗੱਡੀਆਂ 'ਤੇ ਹੀ ਜਿਹੜੇ ਨੇ ਵਿਆਹ ਵਾਲੀ ਜੋੜੀ ਆਉਂਦੀ ਹੈ। ਜਿੱਥੇ ਮੈਂ ਹੁਣ ਆਇਆ, ਤੁਸੀਂ ਦੇਖਿਆ ਸਾਰਾ ਏਰੀਆ ਨੌ ਪੈਰਿਸ ਦਾ। ਇਹ ਸਾਰਾ ਏਰੀਆ ਹੈਗਾ ਜ਼ਿਆਦਾਤਰ ਟੂਰਿਸਟਾਂ ਵਾਸਤੇ, ਸਟੋਰ ਨੇ ਤੇ ਮੋਲ ਨੇ, ਮਹਿੰਗੇ ਮਹਿੰਗੇ ਸਟੋਰ ਨੇ, ਰੈਸਟੋਰੈਂਟ। ਤੇ ਕੋਸ਼ਿਸ਼ ਕਰਨਾ ਹੁਣ ਤੁਹਾਨੂੰ ਦਿਖਾਉਣਾ ਵਾ ਜਿਹੜਾ ਏਰੀਆ ਹੈਗਾ ਮਿਕਸ ਏਰੀਆ, ਜਿੱਥੇ ਮਿਕਸ ਪੋਪੂਲੇਸ਼ਨ ਜਿਹੜੀ ਉਹ ਰਹਿੰਦੀ ਏ, ਤੇ ਉਧਰ ਵੱਲ ਜਾਂਦੇ ਹਾਂ ਤੇ ਤੁਹਾਨੂੰ ਦਿਖਾਉਣਾ ਵਾ ਉਹ ਏਰੀਆ ਵੀ। ਤੇ ਆਹ ਦੋਸਤੋ, ਇੱਥੇ ਜਿਹੜੇ ਨੇ ਤੋਂ ਆਖਰੀ ਜਿਹੜਾ ਸਟੋਰ, ਇੱਥੇ ਸਟੋਰ ਵੱਡੇ ਸਟੋਰ ਵੀ ਖਤਮ ਹੋ ਜਾਂਦੇ ਨੇ। ਤੇ ਨੌ ਪੈਰਿਸ ਦੇ ਵੀ ਇਹ ਆਖਰੀ ਬਿਲਡਿੰਗ ਹੈ ਤੋਂ ਜਿਹੜੀ ਹੈਗੀ। ਤੇ ਆਹ ਸਾਹਮਣੇ ਗਲੀ ਜਿਹੜੀ, ਇਹ ਵੀ ਨੌ ਪੈਰਿਸ, ਤੇ ਸਾਹਮਣੇ ਹੈਗਾ ਇਹਦੇ ਵੱਡਾ ਟ੍ਰੇਨ ਸਟੇਸ਼ਨ। ਜਿੱਥੇ ਮੈਂ ਹੁਣ ਖੜ੍ਹਾ, ਮੈਂ ਖੜ੍ਹਾ ਵਾਂ ਅੱਠ ਪੈਰਿਸ 'ਚ। ਤੇ ਰੋਡ ਪਾਰ ਕਰਕੇ ਜਾਂਦੇ ਹਾਂ ਤੇ ਦਿਖਾਉਣਾ ਤੁਹਾਨੂੰ ਪੈਰਿਸ ਦਾ, ਨੌ ਪੈਰਿਸ ਦਾ ਜਿਹੜਾ ਬਿਜ਼ੀ ਜਿਹੜਾ ਟ੍ਰੇਨ ਸਟੇਸ਼ਨ। ਸਾਹਮਣੇ ਜਿਹੜਾ ਦੇਖਦੇ ਪਏ ਤੁਸੀਂ, ਇਹ ਹੈਗਾ ਟ੍ਰੇਨ ਸਟੇਸ਼ਨ ਜਿਹੜਾ ਨੌ ਪੈਰਿਸ ਤੇ ਅੱਠ ਪੈਰਿਸ ਦੇ ਵਿੱਚ। ਜਿਹੜਾ ਇੱਧਰ ਖੱਬੇ ਪਾਸੇ ਮੇਰਾ ਹੈਗਾ ਅੱਠ ਪੈਰਿਸ ਤੇ ਇੱਧਰ ਹੈਗਾ ਸੱਜੇ ਪਾਸੇ ਨੌ ਪੈਰਿਸ। ਤੇ ਇਹ ਹੈਗਾ ਅੱਧਾ ਅੱਠ ਪੈਰਿਸ 'ਚ ਤੇ ਅੱਧਾ ਨੌ ਪੈਰਿਸ 'ਚ। ਇੱਥੇ ਤੁਹਾਨੂੰ ਦਿਖਣ ਲੱਗ ਪਈ ਹੋਣੀ ਜਿਹੜੀ ਪੋਪੂਲੇਸ਼ਨ ਮਿਕਸ। ਮੈਂ ਹੁਣ ਪਹੁੰਚ ਗਿਆ ਜਿਹੜਾ ਬਿਜ਼ੀ ਸਟੇਸ਼ਨ ਨੌ ਪੈਰਿਸ ਦਾ, ਸਲਾਜ਼ਾਰ। ਇੱਥੋਂ ਕਾਫੀ ਟ੍ਰੇਨਾਂ ਚੱਲਦੀਆਂ ਨੇ, ਮੈਟਰੋ ਚੱਲਦੀਆਂ ਨੇ, ਬੱਸਾਂ ਚੱਲਦੀਆਂ ਨੇ ਤੇ ਨੈਸ਼ਨਲ ਟ੍ਰੇਨਾਂ ਜਿਹੜੀਆਂ ਦੂਰ ਦੂਰ ਤੱਕ ਜਾਂਦੀਆਂ ਨੇ ਬਾਰਡਰ ਤੱਕ, ਉਹ ਕਾਫੀ ਇੱਥੋਂ ਚੱਲਦੀਆਂ ਨੇ। ਇਸ ਕਰਕੇ ਇਹ ਜਿਹੜਾ ਸਟੇਸ਼ਨ ਹੈ ਕਾਫੀ ਬਿਜ਼ੀ ਰਹਿੰਦਾ। ਆਹ ਦੇਖੋ ਬਾਈ, ਹਰ ਸਟੇਸ਼ਨ ਦੇ ਬਾਹਰ ਇਹਨਾਂ ਨੇ ਹੁਣ ਤਕਰੀਬਨ ਸਟੈਂਡ ਲਾਤੇ ਨੇ ਵੱਡੇ ਵੱਡੇ ਸਾਈਕਲਾਂ ਵਾਸਤੇ, ਕਿਉਂਕਿ ਹੁਣ ਇਹ ਸਾਈਕਲ ਪ੍ਰੈਫਰੈਂਸ ਜਿਹੜੀ ਜ਼ਿਆਦਾ ਕਰਦੇ ਨੇ। ਆਹ ਸਾਰੀ ਜਿਹੜੀ ਬਿਲਡਿੰਗ ਹੈ, ਇਹ ਸਾਰੀ ਬਿਲਡਿੰਗ ਹੈਗੀ ਹੈ ਸਾਹਮਣੇ ਟ੍ਰੇਨ ਸਟੇਸ਼ਨ, ਤੇ ਵਿੱਚ ਹੀ ਇਹਨਾਂ ਨੇ ਫੂਡ ਕੋਰਟ ਸਾਰਾ ਕੁਛ ਵਿੱਚ ਬਣਿਆ ਹੋਇਆ ਇਹਦੇ।
ਤੇ ਮੈਂ ਦੋਸਤੋ ਅੱਗੇ ਆ ਗਿਆ। ਮੈਂ ਟ੍ਰੇਨ ਸਟੇਸ਼ਨ ਦੇ ਅੰਦਰ ਨਹੀਂ ਗਿਆ, ਕੋਈ ਰਸ਼ ਬਹੁਤ ਜ਼ਿਆਦਾ ਸੀ। ਆਹ ਸਾਹਮਣੇ ਗਲੀ 'ਚ ਵੀ ਰਸ਼ ਹੈ ਕਿਉਂਕਿ ਮੇਨ ਗਲੀ। ਤੇ ਇੱਧਰ ਦੇਖੋ, ਇੱਧਰ ਬਿਲਕੁਲ ਰਸ਼ ਨਹੀਂ ਗਿਆ। ਇਹ ਪੈਰਿਸ, ਇੱਕ ਪਾਸੇ ਰਸ਼ ਤੇ ਇੱਕ ਪਾਸੇ ਰਸ਼ ਵੀ ਨਹੀਂ ਹੈ। ਇਹੋ ਜਿਹੀਆਂ ਨੇ ਗਲੀਆਂ ਪੈਰਿਸ ਨੌ ਦੀਆਂ। ਸੱਜੇ ਪਾਸੇ ਜਿਹੜਾ ਬਿਲਡਿੰਗਾਂ ਨੇ ਉਹ ਪੈਰਿਸ ਨੌ ਦੀਆਂ ਤੇ ਖੱਬੇ ਪਾਸੇ ਜਿਹੜਾ ਅੱਠ ਪੈਰਿਸ। ਤੇ ਮੈਂ ਇਹਦੇ ਵਿੱਚ ਸੈਂਟਰ ਦੇ ਵਿੱਚ ਤੁਰਿਆ। ਤੇ ਮੈਂ ਹੁਣ ਚੜ੍ਹਾਈ ਚੜ੍ਹ ਕੇ ਥੱਲੋਂ ਪਿੱਛੋਂ ਤੇ ਹੁਣ ਪਹੁੰਚ ਗਿਆ ਪਲਸ ਦੀ ਕਲੀਸ਼ੀ। ਤੇ ਤੁਸੀਂ ਆਹ ਦੇਖਦੇ ਹੋਣੇ ਪਿੱਛੇ, ਤੁਹਾਨੂੰ ਪਤਾ ਲੱਗਾ ਹੋਣਾ ਮਿਕਸ ਪੈਰਿਸ ਦਾ। ਤੇ ਆਹ ਮੇਰੇ ਪਿੱਛੇ ਕੋਈ ਵਿਚਾਰਾ ਮਜਬੂਰੀਆਂ ਦਾ ਬਾਰਾ ਬਾਹਰ ਹੀ ਆਪਣਾ ਗੱਦਾ ਲਾ ਕੇ, ਬੈੱਡ ਪਾ ਲਾ ਕੇ ਤੇ ਉਹ ਬਾਹਰ ਸੁੱਤਾ ਹੈ। ਪਲਸ ਦੀ ਕਲੀਸ਼ੀ। ਆਹ ਸਾਹਮਣੇ ਜਿਹੜਾ ਬਿਲਡਿੰਗਾਂ ਪਾਰ ਕਰਕੇ ਉਹ ਆ ਜਾਂਦਾ ਸਤਾਰਾਂ ਪੈਰਿਸ ਸ਼ੁਰੂ ਹੋ ਜਾਂਦਾ ਤੇ ਮੇਰੇ ਪਿੱਛੇ ਸ਼ੁਰੂ ਹੋ ਜਾਂਦਾ ਅੱਠ ਪੈਰਿਸ। ਤੇ ਇਹ ਸਾਹਮਣੇ ਇੱਧਰ ਮਾਮੇ ਮਾਮਿਆਂ ਦੀ ਗੱਡੀ ਗਈ ਹੈ ਪੁਲਿਸ ਵਾਲਿਆਂ ਦੀ, ਇੱਧਰ ਹੈਗਾ ਨੌ ਪੈਰਿਸ। ਤੇ ਮੈਂ ਇੱਧਰ ਨੂੰ ਕੰਟੀਨਿਊ ਕਰਾਂਗਾ ਹੁਣ। ਤੇ ਇਹ ਇੱਧਰ ਅੱਗੇ ਲੱਗੀ ਇੱਕ ਜਿਹੜੀ ਪੁਰਾਣੀ ਮਾਰਕੀਟ, ਪੁਰਾਣੀ ਬੁੱਕਾਂ ਦੀ ਮਾਰਕੀਟ ਛੋਟੀ। ਇੱਥੇ ਬਾਈ ਪੁਰਾਣੀਆਂ ਕਿਤਾਬਾਂ ਵੇਚਦਾ ਪਿਆ ਤੇ ਸਾਰੇ ਰੈਸਟੋਰੈਂਟ। ਤੇ ਤੁਹਾਨੂੰ ਇੱਥੋਂ ਪਤਾ ਲੱਗ ਗਿਆ ਹੋਣਾ ਸਾਰੇ ਹੁਣ ਮਿਕਸ ਲੋਕ ਜਿਹੜੇ ਦਿਖਣ ਲੱਗ ਪਏ। ਇੱਥੋਂ ਦੋਸਤੋ ਸ਼ੁਰੂ ਹੋ ਜਾਂਦਾ ਪਲਸ ਦੀ ਗਲੀਸ਼ੀ ਤੋਂ ਜਿਹੜਾ ਡੇਂਜਰਸ ਇਲਾਕਾ, ਇਹ ਸਿੱਧਾ ਜਾਂਦਾ ਇਹ ਬਾਰਬਸ ਤੱਕ ਜਿਹੜਾ ਨੌ ਪੈਰਿਸ, ਪਰ ਅੱਗੇ ਚਲਾ ਜਾਂਦਾ, ਪਰ ਨੌ ਪੈਰਿਸ ਜਿਹੜਾ ਉਹ ਬਾਰਬਸ ਤੋਂ ਫਿਰ ਘੁੰਮ ਕੇ ਗਰਦੀ ਨੋੜ ਵੱਲ ਚਲ ਜਾਂਦਾ। ਤੇ ਇੱਥੇ ਸਾਰਾ ਜਿਹੜਾ ਆ ਆਲ ਰੈਸਟੋਰੈਂਟ ਨੇ, ਦੁਕਾਨਾਂ ਨੇ ਸੂਵਨੀਅਰ ਦੀਆਂ। ਤੇ ਇੱਥੇ ਦਿਨੇ ਤੇ ਕੋਈ ਚੱਕਰ ਨਹੀਂ ਇੰਨਾ, ਪਰ ਰਾਤ ਦੇ ਟਾਈਮ ਜਿਹੜਾ ਚੋਰੀ ਚਕਾਰੀ ਬਹੁਤ, ਫੋਨ ਫਾਨ ਖੋਹ ਲੈਂਦੇ ਨੇ, ਕਿਉਂਕਿ ਜਿਹੜੇ ਨਸ਼ੇੜੀ ਨੇ ਜ਼ਿਆਦਾ ਇੱਥੇ ਬੈਠੇ ਹੁੰਦੇ ਨੇ। ਤੇ ਦੋਸਤੋ ਮੈਂ ਹੁਣ ਪਹੁੰਚ ਗਿਆ ਇੱਥੇ ਜਿਹੜਾ ਮਸ਼ਹੂਰ ਰੈਸਟੋਰੈਂਟ ਤੇ ਨਾਲ ਇੱਥੇ ਡਾਂਸ ਹੁੰਦਾ ਕੈਬਾਰੇ ਵੀ, ਉਹ ਹੈਗਾ ਮੁੱਲਾਂ ਰੂਸ਼। ਇੱਥੇ ਰਾਤ ਨੂੰ ਲਾਈਨਾਂ ਲੱਗੀਆਂ ਹੁੰਦੀਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਹੁਣ ਟੂਰਿਸਟ ਜ਼ਿਆਦਾ ਨੇ, ਕਿਉਂਕਿ ਸਾਹਮਣੇ ਤੁਰ ਕੇ ਇੱਕ ਸਟੇਸ਼ਨ ਮੈਟਰੋ ਦਾ ਉੱਥੇ ਹੈਗੀ ਹੈ ਚਰਚ ਜਿਹੜੀ ਸਾਕਰੇ ਕਰ। ਤੇ ਮੈਂ ਦੋਸਤੋ ਹੁਣ ਪਹੁੰਚ ਗਿਆ ਮੁੱਲਾ ਰੂਸ਼। ਰਸਤੇ ਜਾਂਦੇ ਜਾਂਦੇ, ਕਿਉਂਕਿ ਮੈਂ ਜਿਹੜਾ ਐਂਡ ਕਰਨਾ ਉਹ ਜਾਂ ਕਰਾਂਗਾ ਬਾਰਬਸ ਜਾਂ ਸਾਕਰੇ ਕਰ, ਕਿਉਂਕਿ ਬਾਰਬਸ ਜਾ ਕੇ ਜਿਹੜਾ ਨੌ ਪੈਰਿਸ ਦਾ ਉਹ ਐਂਡ ਹੋ ਜਾਂਦਾ, ਅੱਗੋਂ ਫਿਰ ਦਸ ਪੈਰਿਸ ਸ਼ੁਰੂ ਹੋ ਜਾਂਦਾ। ਤੇ ਇਹ ਰਸਤੇ ਦੇ ਵਿੱਚ ਜਿਹੜਾ ਇਹ ਆਉਂਦਾ, ਤੇ ਇਹਦੇ ਵਿੱਚ ਉੱਪਰ ਮੈਂ ਪਹਿਲਾਂ ਬਲੌਗ ਬਣਾ ਚੁੱਕਿਆ, ਤੁਸੀਂ ਦੇਖ ਸਕਦੇ ਹੋ ਪਲੇਲਿਸਟ 'ਚ ਜਾ ਕੇ।
ਮੈਂ ਹੁਣ ਜਾਂਦਾ ਪਿਆ ਸਾਕਰੇ ਘਰ ਵੱਲ, ਚਰਚ ਵੱਲ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਰਸ਼ ਹੈ ਤੇ ਆਲੇ ਦੁਆਲੇ ਦੁਕਾਨਾਂ, ਰੈਸਟੋਰੈਂਟ। ਦੇਖੋ ਸਾਹਮਣੇ ਬਾਈ ਮੈਕਡੋਨਲਡ ਦੇ ਨਾਲ ਰੈਸਟੋਰੈਂਟ। ਇੱਥੇ ਜਿਹੜੀ ਭੀੜ, ਰਸ਼, ਲਾਈਨ ਲੱਗੀ ਸਾਹਮਣੇ, ਸਿਰਫ ਰੋਟੀ ਖਾਣ ਵਾਸਤੇ ਇਹਨਾਂ ਲੱਗੀ ਲਾਈਨ। ਇੰਨਾ ਮਸ਼ਹੂਰ ਰੈਸਟੋਰੈਂਟ ਹੈ ਤੇ ਲੋਕੀ ਵੇਟ ਕਰਦੇ ਪਏ ਨੇ ਬਾਹਰ। ਤੇ ਡਬਲ ਫਲੋਰ ਇਹਦਾ। ਆ ਅੱਗੇ ਆ ਗਈ ਬਾਈ ਮਿਊਜ਼ਿਕ ਵਾਸਤੇ ਦੁਕਾਨ, ਗਿਟਾਰਾਂ ਦੀ ਦੁਕਾਨ, ਜਿੱਥੇ ਗਿਟਾਰ ਹੀ ਗਿਟਾਰ ਨੇ। ਦੇਖ ਲਓ ਕਿੰਨੇ ਕਿੰਨੇ ਮਹਿੰਗੇ ਨੇ, ਅੱਠ ਸੌ ਉਣੰਜਾ, ਪੰਜ ਸੌ ਸਤਵੰਜਾ, ਬਾਰਾਂ ਸੌ, ਵੱਖ ਵੱਖ ਕੀਮਤਾਂ ਦੇ। ਘੱਟ ਤੋਂ ਘੱਟ ਸ਼ੁਰੂ ਹੁੰਦਾ ਏ ਦੋ ਸੌ ਢਾਈ ਸੌ ਯੂਰੋ ਤੋਂ ਤੇ ਮਹਿੰਗੇ ਤੋਂ ਮਹਿੰਗਾ ਇੱਥੇ ਲੱਗਾ ਹੈਗਾ ਪੰਦਰਾਂ ਸੌ, ਦੋ ਹਜ਼ਾਰ ਯੂਰੋ ਦਾ। ਤੇ ਇਹ ਦੋਸਤੋ ਜਿੱਧਰੋਂ ਇਹ ਟ੍ਰੇਨ ਆਉਂਦੀ ਪਈ, ਇੱਧਰੋਂ ਵੀ ਜਾਂਦਾ ਚ ਰਸਤਾ ਚਰਚ ਵੱਲ ਨੂੰ ਤੇ ਇਹ ਸਾਹਮਣੇ ਵੀ ਚਲਾ ਜਾਂਦਾ। ਜ਼ਿਆਦਾ ਲੋਕੀ ਇੱਧਰੋਂ ਜਾਂਦੇ ਨੇ। ਤੇ ਜੇ ਤੁਸੀਂ ਦਿਨੇ ਆਓ, ਦਿਨੇ ਇੰਨਾ ਚੱਕਰ ਨਹੀਂ ਹੈਗਾ, ਪਰ ਰਾਤ ਨੂੰ ਥੋੜ੍ਹਾ ਜਿਹਾ ਬਚ ਕੇ ਇਸ ਰਸਤੇ 'ਚ ਕੋਈ ਚੋਰੀ ਸ਼ਿਕਾਰੀ ਜ਼ਿਆਦਾ। ਉੱਦਾਂ ਦਾ ਕੋਈ ਉੱਦਾਂ ਤਾਂ ਕੋਈ ਗੱਲ ਨਹੀਂ, ਪੁਲਿਸ ਘੁੰਮਦੀ ਰਹਿੰਦੀ, ਪਰ ਫਿਰ ਵੀ ਬਚ ਕੇ ਰਾਤ ਨੂੰ। ਦੋਸਤੋ, ਆ ਹੈਗਾ ਸਾਕਰੇ ਘਰ ਚਰਚ ਦਾ ਜਿਹੜਾ ਟ੍ਰੇਨ ਸਟੇਸ਼ਨ ਅਨਵਰ, ਜਿਹਨੂੰ ਫਰੈਂਚ ਕਹਿੰਦੇ ਓਵਰ। ਤੇ ਆਹ ਸਾਹਮਣੇ ਆ ਗਈ ਚਰਚ ਸਾਕਰੇ ਘਰ। ਇਹਦੇ ਉੱਪਰ ਵੀ ਮੈਂ ਬਲੌਗ ਬਣਾਇਆ, ਤੁਸੀਂ ਪਲੇਅ ਲਿਸਟ 'ਚ ਆ ਕੇ ਦੇਖ ਸਕਦੇ ਹੋ। ਇਹ ਉੱਦਾਂ ਪੈਂਦੀ ਹੈ ਅਠਾਰਾਂ ਪੈਰਿਸ 'ਚ। ਆਲੇ ਦੁਆਲੇ ਦਾ ਮਾਹੌਲ ਇੱਥੇ ਇੱਦਾਂ ਦਾ, ਸਾਈਡਾਂ 'ਤੇ ਰਸ਼ ਕਾਫੀ ਹੈ। ਤੇ ਨਾਲ ਜਿਹੜੇ ਇੱਥੇ ਲੋਕੀ ਲੱਗੇ ਨੇ, ਉਹ ਆਪਣੇ ਧਰਮ ਦਾ ਪ੍ਰਚਾਰ ਕਰਦੇ ਨੇ, ਰੌਲਾ ਪਾਇਆ ਉਹਨਾਂ ਨੇ ਵੀ। ਮੈਂ ਹੁਣ ਪਹੁੰਚ ਚੱਲਾਂ ਬਾਰਬਸ। ਜਿਹੜੀ ਤੁਸੀਂ ਇਹ ਮੈਟਰੋ ਦੇਖਦੇ ਪਏ ਹੋ, ਇਹ ਹੈਗੀ line number two, metro line number two ਦੋ। ਤੇ ਇਹ ਸਟੇਸ਼ਨ ਜਿਹੜਾ ਦੇਖਦੇ ਪਏ ਤੁਸੀਂ, ਇਹ ਸਾਹਮਣੇ ਹੈਗਾ, ਉਹ ਹੈਗਾ ਬਾਰਬਸ ਦਾ ਸਟੇਸ਼ਨ। ਤੇ ਇਹ ਵੀ ਡੇਂਜਰਸ ਸਟੇਸ਼ਨ ਹੈ ਬਾਈ। ਇਹ ਹੈਗੀ ਮੈਟਰੋ ਲਾਈਨ ਨੰਬਰ ਟੂ ਤੇ ਇਹ ਹੋ ਗਿਆ ਸਾਹਮਣੇ ਸਟੇਸ਼ਨ। ਦੋਸਤੋ, ਮੈਂ ਹੁਣ ਪਹੁੰਚ ਚੱਲਾਂ ਵਾਂ ਬਾਰਬਸ। ਸਾਹਮਣੇ ਦੇਖਦੇ ਨੇ, ਸਾਹਮਣੇ ਸਟੇਸ਼ਨ ਹੈ ਬਾਰਬਸ ਦਾ। ਤੇ ਇਹ ਜਿਹੜਾ ਗਿਣਿਆ ਜਾਂਦਾ ਇਹ ਖਤਰਨਾਕ ਸਟੇਸ਼ਨਾਂ ਵਿੱਚੋਂ ਇੱਕ ਗਿਣਿਆ ਜਾਂਦਾ, ਕਿਉਂਕਿ ਚੋਰੀ ਚਕਾਈ ਤੇ ਹੈ ਵੀ ਇੱਥੇ ਜ਼ਿਆਦਾ। ਇਹ ਆ ਗਿਆ ਅੱਗੇ ਸਟੇਸ਼ਨ ਮੈਟਰੋ ਦਾ ਲਾਈਨ ਨੰਬਰ ਟੂ ਤੇ ਫੋਰ। ਦੋ ਮੈਟਰੋ ਇੱਥੇ ਲੱਗਦੀਆਂ ਨੇ, ਚਾਰ ਤੇ ਦੋ।
ਕੁਛ ਇਹੋ ਜਿਹਾ ਮਾਹੌਲ ਹੈ ਜੀ ਬਾਰ ਬੱਸ ਸਟੇਸ਼ਨ ਜਿਹੜਾ, ਦੇਖੋ ਸਾਹਮਣੇ, ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਜਾਣਾ। ਦੇਖੋ ਆਹ ਸਾਹਮਣੇ ਦੇਖਦੇ ਪਏ ਜਿਹੜਾ ਤੁਸੀਂ, ਇਹ ਹੈਗਾ ਅਠਾਰਾਂ ਪੈਰਿਸ ਤੇ ਇੱਧਰ ਸਾਹਮਣੇ ਹੈਗਾ ਉਹ ਹੈਗਾ ਦਸ ਪੈਰਿਸ। ਤੇ ਮੈਂ ਹੁਣ ਸੱਜੇ ਪਾਸੇ ਵੱਲ ਮੁੜ ਜਾਣਾ। ਆਹ ਬਾਈ ਇੱਧਰ ਵੇਚਦਾ ਪਿਆ ਛੱਲੀਆਂ ਤੇ ਮੈਂ ਇੱਧਰ ਜਾ ਕੇ ਇੱਧਰ ਹੈਗਾ ਨੌ ਪੈਰਿਸ। ਇਹ ਦੋਸਤੋ ਜਿਹੜੀ ਇਹ ਗਲੀ ਸਾਹਮਣੇ ਇੱਥੋਂ ਹੀ ਚਲੀ ਜਾਂਦੀ, ਇੱਥੋਂ ਹੋ ਜਾਂਦਾ ਦਸ ਪੈਰਿਸ। ਤੇ ਜਿਹੜੀ ਇੱਧਰ ਗਲੀ ਏ ਆਹ ਵਾਲੀ, ਇਹ ਚਲੇ ਜਾ ਇੱਧਰੋਂ ਨੌ ਪੈਰਿਸ ਇੱਥੋਂ ਖਤਮ ਹੋ ਜਾਂਦਾ। ਤੇ ਆਹ ਜਿਹੜੀਆਂ ਦੁਕਾਨਾਂ ਇੱਥੇ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਇਹ ਹੈਗੀਆਂ ਨੇ ਵਿਆਹ ਵਾਲੇ ਕੱਪੜਿਆਂ ਦੀਆਂ, ਮੁੰਡੇ ਤੇ ਕੁੜੀਆਂ ਦੀ ਪੈਂਟ ਕੋਟ ਦੀਆਂ। ਤੇ ਆਹ ਜਿਹੜਾ ਹੈਗਾ ਇਹ ਸਾਰਾ ਹੈਗਾ ਨੌ ਪੈਰਿਸ ਵਾਲੀ ਗਲੀ ਗਲੀ। ਇਹ ਗਲੀ 'ਚ ਜ਼ਿਆਦਾਤਰ ਦੁਕਾਨਾਂ ਜਿਹੜੀਆਂ ਨੇ ਉਹ ਬਸ ਕੱਪੜਿਆਂ ਦੀਆਂ ਨੇ, ਜਿਹੜੇ ਵਿਆਹ ਵਾਲੇ ਜੋੜੇ ਵਾਸਤੇ ਤੇ ਰੈਸਟੋਰੈਂਟ ਨੇ। ਦੋਸਤੋ ਇੱਥੇ ਜਿਹੜਾ ਇਹ ਏਰੀਏ 'ਚ ਕ੍ਰਾਈਮ ਰੇਟ ਹੈਗਾ ਉਹ ਦੂਜੇ ਏਰੀਏ ਜਿਹੜੇ ਤੁਸੀਂ ਦੇਖੇ ਪਹਿਲਾਂ ਹੁਣ ਇੱਕ ਤੋਂ ਲੈ ਕੇ ਅੱਠ ਤੱਕ ਉਹਦੇ ਨਾਲ ਜ਼ਿਆਦਾ ਹੈ ਕ੍ਰਾਈਮ ਰੇਟ, ਕਿਉਂਕਿ ਇੱਥੇ ਜਿਹੜੇ ਨੇ ਮਿਕਸ ਲੋਕ ਜ਼ਿਆਦਾ ਨੇ ਅਤੇ ਕਾਫੀ ਨਸ਼ੇੜੀ ਨੇ। ਤੁਸੀਂ ਦੇਖ ਲਿਆ ਹੋਣਾ ਕਿ ਬਾਹਰ ਸੁੱਤੇ ਨੇ, ਇਸ ਕਰਕੇ ਜਿਹੜਾ ਇੱਥੇ ਜਿਹੜਾ ਇਹ ਏਰੀਆ ਦਾ ਕ੍ਰਾਈਮ ਰੇਟ ਇਹ ਜ਼ਿਆਦਾ ਹੈ। ਅੱਗੇ ਬਿਲਕੁਲ ਹੀ ਸੁਨਸਾਨ ਆ, ਕੋਈ ਕੋਈ ਜਾਂਦਾ ਵਾ, ਕਿਉਂਕਿ ਇਹ ਆ ਗਿਆ ਜਿਹੜਾ ਰਿਹਾਇਸ਼ੀ ਇਲਾਕਾ। ਤੁਸੀਂ ਦੇਖ ਲਿਆ ਜਿੱਥੋਂ ਮੈਂ ਸ਼ੁਰੂ ਕੀਤਾ ਉੱਥੇ ਕਿੰਨਾ ਰਸ਼ ਸੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਸੀ, ਤੇ ਇੱਥੇ ਕੋਈ ਵੀ ਨਹੀਂ ਗਿਆ। ਬਈ ਕਾਫੀ ਪੁਰਾਣੀ ਬਿਲਡਿੰਗ ਹੈ ਤੇ ਨਾਲ ਹੀ ਇਹਨਾਂ ਨੇ ਆਹ ਪੁਲ ਬਣਾਇਆ, ਉਹ ਪੁਲ ਦੇ ਉੱਪਰੋਂ ਅਜੇ ਤੱਕ ਵੀ ਗੱਡੀਆਂ ਲੰਘਦੀਆਂ ਨੇ, ਕਾਫੀ ਪੁਰਾਣਾ ਇਹ ਵੀ। ਆਹ ਦੇਖੋ ਅੱਗੇ ਪੁਲ ਦੇ ਥੱਲੇ ਇਹਨਾਂ ਨੇ ਬੱਚਿਆਂ ਦੇ ਖੇਡਣ ਨੂੰ, ਬੱਚਿਆਂ ਦੇ ਚੜ੍ਹਨ ਨੂੰ ਇਹਨਾਂ ਨੇ ਇੱਦਾਂ ਬਣਾਏ ਨੇ ਰੈਂਪ। ਦੇਖੋ ਬੱਚੇ ਚੜ੍ਹਦੇ ਨੇ ਇੱਥੋਂ ਉੱਪਰ ਤੋਂ ਉੱਪਰ ਲਟਕਦੇ ਨੇ ਰੱਸਾ ਫੜ ਕੇ। ਤੇ ਮੈਂ ਹੁਣ ਆ ਗਿਆ ਦੂਜੇ ਪਾਸੇ ਪੁਲ ਦੇ ਤੇ ਚੜ੍ਹਨਾ ਵਾ ਉੱਪਰ। ਦੋਵੇਂ ਪਾਸੇ ਪੌੜੀਆਂ ਨੇ, ਉੱਪਰ ਚੜ੍ਹ ਕੇ ਦੇਖਦੇ ਹਾਂ ਕੀ। ਮੈਂ ਪਹੁੰਚ ਗਿਆ ਹੁਣ ਉੱਪਰ। ਤੇ ਉੱਪਰ ਕੁਛ ਇਹੋ ਜਿਹਾ ਮਾਹੌਲ।
ਤੇ ਆਹ ਦੇਖੋ ਅੱਗੇ ਇਹ ਸਮਾਨ ਬਾਹਰ ਕੱਢ ਕੇ ਰੱਖਿਆ, ਕਿਉਂਕਿ ਇੱਥੇ ਦਿਨ ਹੁੰਦੇ ਨੇ, ਇਹ ਸਮਾਨ ਬਾਹਰ ਕੱਢ ਕੇ ਰੱਖ ਦਿੰਦੇ। ਇਹ ਕਿਤੇ ਇਹਨੇ ਕੰਮ ਕਰਾਇਆ ਜਾਂ ਖਾਲੀ ਕੀਤਾ ਤਾਂ ਰੱਖਿਆ, ਨਹੀਂ ਤੇ ਇੱਥੇ ਦਿਨ ਹੁੰਦੇ ਨੇ ਹਫਤੇ 'ਚ, ਸਮਾਨ ਬਾਹਰ ਰੱਖ ਦਿੰਦੇ ਨੇ ਤੇ ਜਿਹੜੇ ਚੱਕਣ ਵਾਲੇ ਉਹ ਚੱਕ ਕੇ ਲੈ ਜਾਂਦੇ ਨੇ। ਤੇ ਮੈਂ ਹੁਣ ਪਹੁੰਚ ਗਿਆ ਨੌ ਤੇ ਦਸ ਪੈਰਿਸ ਦੇ ਐਂਡ 'ਤੇ। ਆ ਗਈ ਮੈਟਰੋ ਪੋਸਨੀਏ, ਇੱਥੇ ਆਉਂਦੀ ਸੱਤ ਨੰਬਰ ਮੈਟਰੋ। ਤੇ ਆਹ ਹੈਗੀ ਗਲੀ ਜਿਹਦਾ ਨਾਂ ਗਿਆ ਰੂਈ ਲਾਫਾਇਤ, ਜਿੱਥੋਂ ਬਲੌਗ ਸ਼ੁਰੂ ਕੀਤਾ ਸੀ, ਤੁਹਾਨੂੰ ਦੱਸਿਆ ਸੀ, ਇਹ ਗਲੀ ਸਿੱਧੀ ਉੱਥੇ ਹੀ ਜਾਂਦੀ ਏ, ਬੁਲੇਵਾਰ ਲਾਫਾਇਤ ਇੱਧਰੋਂ। ਬਾਈ ਮੇਰੇ ਕੋਲ ਨਾ ਇੱਕ ਹੁਣੇ ਬੰਦਾ ਆਇਆ, ਸ਼ਰਾਬ ਪੀਤੀ ਸੀ ਤੇ ਕਹਿੰਦਾ ਤੂੰ ਮੇਰੀਆਂ ਫੋਟੋ ਖਿੱਚੀਆਂ, ਵੀਡੀਓ ਬਣਾਈ। ਮੈਂ ਕਿਹਾ ਆਪਣੀ ਫੋਟੋ ਖਿੱਚਦਾ ਬਣਾਉਣਾ, ਤੈਨੂੰ ਪ੍ਰੋਬਲਮ ਹੈ? ਤੇ ਪੀਤੀ ਸੀ, ਉਹ ਚਲਾ ਗਿਆ। ਹੁਣ ਅੱਗੇ ਬਾਈ ਇਹੀ ਕੁਛ ਮਿਲਣ ਵਾਲਾ, ਕਿਉਂਕਿ ਪਹਿਲੀਆਂ ਜਿਹੜੀਆਂ ਅੱਠ ਨੌ ਤੁਸੀਂ ਦੇਖ ਲਈਆਂ ਸੀਰੀਜ਼, ਉਹਨਾਂ ਵਿੱਚ ਜਿਹੜੇ ਨੇ ਇਹ ਲੋਕ ਨਹੀਂ ਮਿਲੇ ਤੁਹਾਨੂੰ, ਨਾ ਮੈਨੂੰ ਮਿਲੇ। ਤੇ ਜਿਹੜੇ ਅੱਗੇ ਪੈਰਿਸ ਆਪਾਂ ਕਰਨ ਵਾਲੇ ਵੀਹ ਪੈਰਿਸ ਤੱਕ, ਉਹਨਾਂ ਵਿੱਚ ਆਹੀ ਕੁਛ ਮਿਲਣ ਵਾਲਾ। ਤੇ ਚਲੋ ਦੇਖਦੇ ਹਾਂ, ਮੈਂ ਤਾਂ ਉਮੀਦ ਕਰਾਂ ਨਾ ਹੀ ਕੋਈ ਮਿਲੇ ਇਹੋ ਜਿਹਾ, ਪਰ ਆਹੀ ਸ਼ੁਰੂਆਤ ਹੋ ਗਈ। ਤੇ ਦੋਸਤੋ, ਇਸ ਵੀਡੀਓ ਨੂੰ ਕਰਨੇ ਇੱਥੇ ਸਮਾਪਤ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜਿਨ੍ਹਾਂ ਨੇ ਮੇਰਾ ਇੰਸਟਾਗ੍ਰਾਮ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਿਓ। ਤੇ ਮਿਲਦੇ ਆ ਅਗਲੀ ਵੀਡੀਓ ਵਿੱਚ। Thank you, ਧੰਨਵਾਦ ਤੇ ਰੱਬ ਰਾਖਾ।